ਆਹ ਦੇਖੋ, ਓਪਨ ਚੈਲੰਜ ਨਾਲ ਜਾਲ ਵਾਲਾ ਸ਼ਿਮਰ ਦਾ ਸੂਟ, ਨਾਲ ਚੁੰਨੀ ਪਿਓਰ ਵਿਦ ਕਢਾਈ, 350 ਰੁਪਏ ਦਾ। ਆਹ ਚੱਕੋ 350,
ਆਹ ਦੇਖੋ 350 ਸ਼ਿਮਰ ਦੇ ਸੂਟ ਲੈ ਜਾਓ।
350 ਰੁਪਏ। ਭਾਜੀ ਰਾਜਾ ਰਾਣੀ ਵਾਲਾ ਸੂਟ ਜੇ, ਠੀਕ ਹੈ ਨਾ?
ਹਾਂਜੀ
ਤੇ ਰੇਟਾਂ ਦਾ ਚੈਲੰਜ ਹੈ, ਨਾ 800, ਨਾ 1000, ਨਾ 1200, ਭਾਜੀ 200 200 ਰੁਪਏ ਸੂਟ ਦੇ ਰਹੇ ਆ। ਆਹ ਦੇਖੋ ਭਾਜੀ ਵੈਲਵਟ, ਬਾਜ਼ਾਰ 'ਚ ਕੋਈ 800 ਦਿੰਦਾ, ਕੋਈ 1000 ਦਿੰਦਾ, ਆਪਾਂ 1000 ਦੇ 5 ਦਿੰਦੇ ਆ, 200 ਰੁਪਏ ਦਾ ਸੂਟ ਦਿੰਦੇ ਭਾਜੀ।
ਹਾਂਜੀ
ਪਿਓਰ ਬਰਬਰੀ, ਬਰਬਰੀ 500 ਦਾ ਸੂਟ।
ਹਾਂਜੀ, ਉਹ ਵੀ ਫੋਟੋ ਵਾਲਾ ਮਾਡਲ ਵਾਲਾ ਪੀਸ ਆ 500 ਰੁਪਏ ਦੇ ਵਿੱਚ।
ਆਹ ਦੇਖੋ 500।
ਸ਼ਿਮਰ ਦੇ ਸੂਟ ਦੇਖੋ, ਸਾਰਿਆਂ ਨੇ ਕਲਾਵੇ ਭਰ ਲਏ ਆ। ਦੇਖੋ ਤੁਸੀਂ ਚੈੱਕ ਕਰ ਲਓ, ਇੱਧਰ ਵੀ ਦੇਖ ਲਓ, ਮਿੰਟੋ ਮਿੰਟੀ ਝੋਲੇ ਭਰ ਰਹੇ ਲੋਕਾਂ ਨੇ।
ਆਹ ਪਿਓਰ ਕਰੇਬ ਦਾ ਸੂਟ ਨੇੜੇ ਕਰਕੇ ਦੇਖ ਲਓ।
ਹਾਂਜੀ
ਰੇਟਾਂ ਦੀਆਂ ਚੀਕਾਂ ਵੱਜਣ ਦਾ ਕਾਰਨ ਕੀ ਹੈ? ਐਦਾਂ ਦੇ ਦੁਪੱਟੇ ਨਾਲ ਹੈ, ਵਿਦ ਹੈਂਡ ਵਰਕ ਹੈ ਬਾਈ ਜੀ।
ਹਾਂਜੀ
ਨਾ 6000, ਨਾ 7000, ਨਾ 5000, ਬਈ 2500 ਰੁਪਏ ਦਾ ਸੂਟ ਮਿਲੇਗਾ।
ਹਾਂ
ਫੋਰ ਸਾਈਡ ਕਢਾਈ ਕੀਤਾ, ਹੈਂਡ ਵਰਕ ਨਾਲ ਦੁਪੱਟਾ।
ਹਾਂਜੀ,
ਪੂਰੇ ਪੰਜਾਬ ਦਾ ਚੈਲੰਜ ਬਾਈ, 2300 ਰੁਪਏ ਦਾ ਦਾਂਗੇ, 2300 ਰੁਪਏ ਦਾ।
ਸੂਟਾਂ ਦੀ ਆ ਤੁਸੀਂ ਫੋਟੋਆਂ ਖਿੱਚ ਲਓ, ਚਾਹੇ ਵੀਡੀਓ ਬਣਾ ਲਓ, ਇਹੀ ਤੁਸੀਂ 4-4000, 35-3500, 45-4500, ਪਰ ਇੱਥੇ 25-2500 ਚ ਦੇ ਰਹੇ ਆ।
ਗਰਲਿਸ਼ ਪੀਸ ਭਾਜੀ, ਬ੍ਰਾਂਡ ਬਰਬਰੀ ਦੇ ਉੱਪਰ ਪ੍ਰੋਪਰ ਹੈਂਡ ਦੇ ਕੰਮ, ਐਦਾਂ ਦੇ ਨਜ਼ਾਰੇਦਾਰ ਦੁਪੱਟੇ ਭਾਜੀ, ਜਿੱਥੇ ਮਰਜ਼ੀ 2500 ਦਾ ਮਿਲ ਜੂਗਾ, ਬਾਬੇ ਰੇੜੀ ਨੇ 1300 ਦਾ ਦੇਣਾ।
ਜਿਹਨੇ ਵਿਆਹ ਸ਼ਾਦੀ ਦਾਜ ਵੀਰ ਦਾ ਕੱਪੜਾ ਲੈਣਾ, ਦੇਣ ਲੈਣ ਕਰਨਾ, ਸਾਰਿਆਂ ਦੇ ਵੱਡੇ ਫਾਇਦੇ ਆ। ਜਾਓ ਬਾਬੇ ਦੀ ਹੱਟੀ ਤੇ 1 ਲੱਖ ਵਾਲਾ ਇਦਾਂ ਦਾ ਕੱਪੜਾ 35-40 ਹਜ਼ਾਰ ਦਵਾਂਗੇ, 35-40 ਹਜ਼ਾਰ ਚ।
ਆ 16 16 16 ਸੂਟ, ਰੇਟਾਂ ਦਾ ਅਸਲ ਪਰਦਾ ਇਹਦੇ 'ਚ ਹੈ।
ਓਏ ਹੋਏ 1200 ਚ।
16 16 16 ਸੂਟ ਵਿਕਦਾ ਬਾਜ਼ਾਰ 'ਚ।
ਹਾਂਜੀ
ਚੱਕੋ 650 ਰੁਪਏ ਦਾ ਸਪੈਸ਼ਲ ਪੀਸ।
ਓ ਹਾਂਜੀ
ਆ ਦੇਖੋ 550 ਰੁਪਏ 'ਚ ਐਦਾਂ ਦੀਆਂ ਚੀਜ਼ਾਂ ਗਰਲਿਸ਼, ਦੇਖੋ ਪੀਸ ਬਣਿਆ ਹੋਇਆ, 550 ਰੁਪਏ ਤੋਹਫੇ ਰੁਪਏ।
ਹਾਂਜੀ, Wedding suit red hand work ਵਾਲੇ 2-2000, ਇੱਥੇ 8-800 ਦੇ ਵਿੱਚ।
ਆਹ ਦੇਖੋ ਅੱਠ, ਆਹ ਦੇਖੋ ਸੂਟ, ਆਹ ਲੋ ਚੁੰਨੀ ਦੇਖੋ ਕੱਢੀ ਹੋਈ ਪੂਰੀ ਭਾਜੀ।
ਹਾਂਜੀ ਹਾਂਜੀ
ਇਹ 1200 ਰੁਪਏ ਦਾ ਹੋਲਸੇਲ ਹੈ, 1200 ਰੁਪਏ ਹੋਲਸੇਲ ਭਾਜੀ।
ਹਾਂਜੀ, ਆਪਣਾ ਰੇਟ।
ਜਿਹਨੇ ਕਰਨਾ ਕੱਪੜੇ ਦਾ ਕੰਮ, ਉਹ ਆਓ ਬਾਬੇ ਦੀ ਹੱਟੀ ਤੇ, ਨਾ ਵਿਕਿਆ ਕੱਪੜਾ ਦੇਖਦਾ ਵਾਪਸ ਮੈਨੂੰ ਨਵਾਂ ਦਾਂਗਾ। ਪੈਸੇ ਨਹੀਂ ਹੈਗੇ, ਬਜਾਜ ਦਾ ਕਾਰਡ ਲਿਆਓ, ਸਾਲ 'ਚ ਪੈਸੇ ਦੇ ਦੇਣਾ। ਰੇਟ ਹੋਲਸੇਲ ਦਾ, ਸੈੱਟ ਲੈਣ ਦੀ ਲੋੜ ਨਹੀਂ, ਕੱਲਾ ਕੱਲਾ ਪੀਸ ਲੈ ਜਾਓ।
ਚਲੋ ਜੀ, ਦਿਨ ਅੱਜ ਐਤਵਾਰ ਆ, ਬਾਬੇ ਦੀ ਹੱਟੀ ਤੇ ਰਸ਼ ਕਿਉਂ ਪੈਂਦਾ? ਆਹ ਦੇਖੋ ਸਵੇਰੇ ਸਵੇਰੇ ਇਦਾਂ ਹੀ ਕਸਟਮਰ ਅੰਦਰ ਜਾਈ ਜਾਂਦੇ ਆ, ਜਾਂਦੇ ਕਿਉਂ ਆ, ਰਸ਼ ਕਿਉਂ ਪੈਂਦਾ, ਇਹ ਵੀ ਅੱਜ ਗੱਲ ਕਰ ਲੈਂਦੇ ਆ। ਚਾਹੇ ਕੋਈ ਐਤਵਾਰ, ਚਾਹੇ ਕੋਈ ਸ਼ਨੀਵਾਰ, ਚਾਹੇ ਕੋਈ ਸ਼ੁੱਕਰਵਾਰ, ਕਾਰਨ ਕੀ ਆ ਬਾਬੇ ਦੀ ਹੱਟੀ ਤੇ ਇੰਨਾ ਗਾਹਕਾਂ ਦਾ ਰਸ਼ ਪੈਣ ਦਾ?
ਕਾਰਨ ਭਾਜੀ ਬੜਾ ਸਿੱਧਾ ਜਿਹਾ ਆ, ਤੇ ਸਾਰੇ ਭੈਣ ਭਰਾ ਪੜ੍ਹੇ ਲਿਖੇ ਆ ਤੇ ਕੁਦਰਤ ਨੇ ਦਿਮਾਗ ਸਾਰਿਆਂ ਨੂੰ ਦਿੱਤਾ।
ਹਾਂਜੀ
ਗੱਲਾਂ ਚਾਰ ਪੰਜ ਕਮੈਂਟ ਕਰਕੇ ਜੀ ਇੱਥੇ ਕੱਪੜਾ ਮਿਲਦਾ, ਅਸੀਂ ਗਏ ਸੀ ਖਤਮ ਹੋ ਗਿਆ, ਉਹਨਾਂ ਨੂੰ ਵੀ ਆਪਾਂ ਅੱਜ ਜਵਾਬ ਦੇ ਦਈਏ ਵੀ ਕੱਪੜਾ ਮਿਲਦਾ ਨਾਲੋਂ ਨਾਲ, ਬਸ ਤੁਸੀਂ ਆਓ 15 ਦਿਨ ਬਾਅਦ ਤੇ ਅਸੀਂ ਕੁਝ ਨਹੀਂ ਕਰ ਸਕਦੇ, ਪਰ ਕੱਪੜਾ ਮਿਲਦਾ ਸਸਤਾ ਮਿਲਦਾ ਧਮਾਕੇਦਾਰ ਰੇਟਾਂ ਤੇ, ਉਹਦਾ ਚੈਲੰਜ ਹੁੰਦਾ ਹੈ।
ਹਾਂਜੀ ਹਾਂਜੀ।
ਹੁਣ ਇੱਧਰ ਹੈ ਸੂਟ, ਠੀਕ ਹੈ ਜੀ, ਜਿਹੜੇ ਬਾਜ਼ਾਰਾਂ 'ਚ ਸ਼ੋਰੂਮਾਂ 'ਚ
ਹਾਂ ਬਾਬਾ ਜੀ 5 5 6 6 ਹਜ਼ਾਰ ਵਾਲਾ ਪਹਿਲਾਂ ਉਹੀ ਦਿਖਾਓ, ਸਸਤੇ ਥੱਲੇ ਸ਼ੁਰੂ ਕਰੋ।
ਆਹੀ ਭਾਜੀ ਆਪਾਂ ਆਹ ਮੇਰੀਆਂ ਭੈਣਾਂ ਬੈਠੀਆਂ ਸਾਹਮਣੇ, ਆਹ ਪਿਓਰ ਕਰੇਪ ਦਾ ਸੂਟ ਹੈ ਜੀ, ਓਪਨ ਚੈਲੰਜ ਹੈ। ਦਾਜਵਰੀ ਵਾਲਿਆਂ ਵਾਸਤੇ ਵੱਡਾ ਫਾਇਦਾ, ਕਿਉਂਕਿ ਰੇਟਾਂ ਦੀ ਲੁੱਟ ਇੱਥੇ ਨਹੀਂ ਹੋਣੀ। ਆਹ ਪਿਓਰ ਕਰੇਪ ਦਾ ਸੂਟ ਨੇੜੇ ਕਰਕੇ ਦੇਖ ਲਓ, ਰੇਟਾਂ ਦੀਆਂ ਚੀਕਾਂ ਵੱਜਣ ਦਾ ਕਾਰਨ ਕੀ ਹੈ?
ਹਾਂਜੀ
ਐਦਾਂ ਦੇ ਦੁਪੱਟੇ ਨਾਲ ਹੈ, ਵਿਦ ਹੈਂਡ ਵਰਕ ਹੈ ਬਾਈ ਜੀ।
ਹਾਂਜੀ।
ਨਾ 6000, ਨਾ 7000, ਨਾ 5000, ਬਈ 2500 ਰੁਪਏ ਦਾ ਸੂਟ ਮਿਲੇਗਾ।
ਹਾਂ
ਆਜੋ, ਸਮਝੋ, ਰੇਟਾਂ ਦੀ ਲੁੱਟ ਨਾ ਕਰਾਓ। ਸਾਡੇ ਚੀਕਾਂ ਮਾਰਨ ਦਾ, ਰੋਲਾ ਪਾਉਣ ਦਾ ਕਾਰਨ ਹੀ ਇਹ ਹੈ, ਕੱਪੜਾ ਅਸੀਂ ਵੀ ਮਹਿੰਗਾ ਵੇਚ ਸਕਦੇ ਹਾਂ, ਪਰ ਲੈ ਕੇ ਅਸੀਂ ਪੈਸੇ ਨਾਲ ਨਹੀਂ ਜਾਣੇ। ਇਸ ਕਰਕੇ ਐਦਾਂ ਦੇ ਸੌਦੇ ਦਿੰਦੇ ਆ, 2500 ਰੁਪਏ ਦਾ ਸੂਟ ਦੇ ਰਹੇ ਆ।
ਦੇਖੋ, ਇਹ ਸੂਟ ਤੁਸੀਂ 6-6 ਹਜ਼ਾਰ, 5-5 ਹਜ਼ਾਰ, 5500 ਬਾਜ਼ਾਰ 'ਚ ਲੈਂਦੇ ਹੋ। ਬਾਬੇ ਦੀ ਹੱਟੀ ਤੇ ਆ ਜਾਓ, ਰੈੱਡ ਸੂਟ ਜਿਹੜਾ ਲਾਵਾਂ ਵਾਲਾ 2500 ਦੇਣਾ, ਉਹ ਵੀ ਹੈਂਡ ਵਰਕ ਕੀਤਾ।
ਆਹ ਦੇਖੋ ਪੀਸ, ਸੌਦਾ ਦੇਖੋ ਬਣਿਆ ਹੋਇਆ ਭਾਜੀ, ਇੱਕ ਤੋਂ ਇੱਕ ਸੂਟ, ਠੀਕ ਹੈ ਜੀ, ਫੁੱਲ ਹੈਵੀ ਹੈਂਡ ਵਰਕ।
ਹਾਂਜੀ ਹਾਂਜੀ।
ਇੱਧਰ ਦੁਪੱਟਾ ਵੀ ਹੈਵੀ ਬਾਈ ਜੀ, ਫੋਰ ਸਾਈਡ ਕਢਾਈ ਕੀਤਾ, ਹੈਂਡ ਵਰਕ ਦਾ ਦੁਪੱਟਾ।
ਹਾਂਜੀ।
ਪੂਰੇ ਪੰਜਾਬ ਦਾ ਚੈਲੰਜ ਬਾਈ, 2300 ਰੁਪਏ ਦਾ ਦਾਂਗੇ, 2300 ਰੁਪਏ ਦਾ। ਦੇਖ ਵੀਰੇ, ਇਹਨੂੰ ਕਹਿੰਦੇ ਧਮਾਕੇ। ਇਦਾਂ ਦੀਆਂ ਚੀਜ਼ਾਂ ਜਿਹੜੀਆਂ 3500 4000 ਰੁਪਏ ਸ਼ੁਰੂ ਹੁੰਦੀਆਂ ਨਾ, ਓਪਨ ਧਮਾਕੇ ਨਾਲ ਐਦਾਂ ਦੇ ਕਲਰ।
ਹਾਂਜੀ
ਉਹ ਬਾਈ ਹੈਂਡ ਵਰਕ ਕੀਤੇ ਸੂਟ ਹੈ, Hand work.
ਜੀ। Rate ਕੀ ਇਹਦਾ?
ਕਿੰਨੇ ਦਾ ਦੇ ਦਈਏ?
ਇਹ ਦੇ ਦਿਓ 3000 ਦਾ।
ਆਹ ਚੱਕੋ ਫਿਰ 1900 ਦਾ ਲੈ ਜਾਓ।
1900 ਰੁਪਏ ਦਾ ਹੈਂਡ ਵਰਕ ਕੀਤਾ ਪੀਸ।
ਆਹ ਪੀਸ ਤੁਹਾਡੇ ਸਾਹਮਣੇ ਰੱਖ ਰਿਹਾ ਮੈਂ।
ਇਹ ਸੂਟ ਇਹਦਾ 4000, 4200, 3500, 3800 ਬਾਜ਼ਾਰ 'ਚ ਇਦਾਂ, ਪਰ ਬਾਬੇ ਦੀ ਹੱਟੀ 1800।
ਉਹ ਬਾਈ ਜੀ, ਸਾਰੇ ਆ ਭੈਣਾਂ ਭਰਾਵਾਂ ਦੇ ਸਾਹਮਣੇ ਵੀਡੀਓ ਬਣਾਈ ਦੀ ਹੈ, ਤੇ ਕਈ ਆਪਾਂ ਨੂੰ ਵੀ ਕਮੈਂਟ ਆਉਂਦੇ ਭਾਜੀ ਕਈ ਕਾਦੇ ਵੀ ਪੀਸ ਆਏ ਤੇ ਮਿਲਿਆ ਨਹੀਂ।
ਹਾਂਜੀ ਹਾਂਜੀ।
ਬਈ ਅੱਜ ਐਤਵਾਰ ਹੈ, ਐਤਵਾਰ ਹੈ, ਤਰੀਕ ਕਿੰਨੀ ਹੈ ਜੀ? ਤਰੀਕ ਹੈਗੀ 23 ਨਵੰਬਰ, ਦਿਨ ਐਤਵਾਰ।
ਤੇ
ਆਹ ਸੂਟ ਆਪਾਂ ਵੀਡੀਓ 'ਚ ਪਾਤਾ, ਇਹਦੇ ਨਾਲ ਦੇ ਭਾਈ ਆਪਾਂ ਨੂੰ 46 48 ਸੂਟ ਨੇ।
ਹਾਂਜੀ।
ਜੇ ਵਿਕ ਗਏ ਵਿਕ ਗਏ, ਨਾ ਵਿਕੇ ਕੱਲ ਵਿਕ ਜਾਣਗੇ।
ਹਾਂਜੀ।
ਹੁਣ ਜੇ ਕੋਈ ਵੀਡੀਓ ਦੇਖ ਕੇ 20 ਦਿਨ ਬਾਅਦ ਆਊਗਾ ਤੇ ਫਿਰ ਅਸੀਂ ਕੀ ਕਰ ਸਕਦੇ ਹਾਂ?
ਬਈ ਹੈ ਨਹੀਂ,
ਹੋਲਸੇਲ 'ਚ ਵੇਚ ਦੇਣਾ। ਐਦਾਂ ਦਾ ਪੀਸ ਬਾਜ਼ਾਰ 'ਚ 4600 5000 ਤੋਂ ਘੱਟ ਕੋਈ ਦਿੰਦਾ ਨਹੀਂਗਾ।
ਹਾਂਜੀ ਹਾਂਜੀ।
ਤੇ ਆਪਾਂ ਵੱਡਾ ਫੇਰਾ, ਵੱਡਾ ਧਮਾਕਾ, red colour, maroon colour, yellow rust colour ਭਾਜੀ 2500 ਰੁਪਏ ਕਰਤਾ, 2500 ਰੁਪਏ 'ਚ।
ਹਾਂਜੀ। ਸੋ ਹੁਣ ਚੀਜ਼ਾਂ ਚੈੱਕ ਕਰ ਲਓ ਸੂਟਾਂ ਦੀਆਂ, ਤੁਸੀਂ ਫੋਟੋਆਂ ਖਿੱਚ ਲਓ ਚਾਹੇ ਵੀਡੀਓ ਬਣਾ ਲਓ। ਇਹੀ ਤੁਸੀਂ 4-4000, 35 3500, 45 4500, ਪਰ ਇੱਥੇ 25 2500 ਚ ਦੇ ਰਹੇ ਆ। 2-2000 ਰੁਪਈਆ, 15 1500 ਇੱਕ ਸੂਟ ਪਿੱਛੇ ਬਚਦਾ ਸਾਡਾ।
ਆਹ ਦੇਖੋ, 200 ਰੁਪਏ ਦੇ ਸੂਟ ਦੀ ਸੇਲ ਤਾਂ ਲੱਗੀ ਹੈ ਭਾਜੀ, ਪਰ ਇੱਥੇ ਮੇਰੇ ਭੈਣਾਂ ਭਰਾਵਾਂ ਦਾ ਉਹਨਾਂ ਦਾ ਵੀ ਫਾਇਦਾ ਹੋਣਾ ਜਿਨ੍ਹਾਂ ਨੇ ਦਾਜਬਰੀ ਲਈ ਵਧੀਆ ਕੱਪੜਾ ਲੈਣਾ। ਇਦਾਂ ਦੇ ਹੈਵੀ ਸੂਟ ਕਿਉਂ ਜਾਂਦੇ ਹੋ ਬਾਜ਼ਾਰਾਂ 'ਚ ਜਾ ਕੇ ਰੇਟਾਂ ਦੀ ਕਰਾਉਂਦੇ ਹੋ ਲੁੱਟ?
ਹਾਂਜੀ।
ਇਦਾਂ ਦੇ ਫੋਰ ਸਾਈਡ ਦੁਪੱਟੇ ਹੈਂਡ ਵਰਕ ਨਾਲ ਲੱਦੇ ਹੋਏ, ਇਦਾਂ ਦੇ ਫਰੰਟ ਕੱਢੇ ਹੋਏ, ਭਾਜੀ, ਇਦਾਂ ਦੀ ਬਾਜੂ ਵੀ ਨਾਲ ਹੈਂਡ ਵਰਕ ਕੱਢੀ ਹੋਈ, 2500 ਰੁਪਏ ਦਾ ਸੂਟ।
ਸੋ ਮਤਲਬ ਇਹ ਆ, ਜਿਹਨੇ ਵਿਆਹ ਸ਼ਾਦੀ ਦਾਜ ਵੀਰ ਦਾ ਕੱਪੜਾ ਲੈਣਾ, ਦੇਣ ਲੈਣ ਕਰਨਾ, ਸਾਰਿਆਂ ਦੇ ਵੱਡੇ ਫਾਇਦੇ ਆ। ਆ ਜਾਓ ਬਾਬੇ ਦੀ ਹੱਟੀ ਤੇ। 1 ਲੱਖ ਵਾਲਾ ਇਦਾਂ ਦਾ ਕੱਪੜਾ 35-40 ਹਜ਼ਾਰ ਦਵਾਂਗੇ, 35-40 ਹਜ਼ਾਰ ਚ।
ਆਪਾਂ ਹੀ 35-40 ਹਜ਼ਾਰ ਦਾ ਲੈਣਾ ਭਾਜੀ, ਜਦ 5000 ਦੀ ਚੀਜ਼ ਮਿਲਣੀ 1800 ਦੀ ਹੈ, 2200 ਦੀ ਹੈ।
ਹਾਂ
ਰੇਟਾਂ ਦਾ ਅੱਧਾ ਫਾਇਦਾ ਤਾਂ ਇੱਥੇ ਹੀ ਹੋ ਗਿਆ।
ਹਾਂਜੀ,
ਸਭ ਤੋਂ ਵੱਡੀ ਗੱਲ, ਸੈੱਟ ਲੈਣ ਦੀ ਲੋੜ ਨਹੀਂ, ਕੱਲਾ ਕੱਲਾ ਪੀਸ ਲੈ ਕੇ ਜਾਓ।
ਕਿਸ਼ਤਾਂ ਦੇ
ਕੱਪੜਾ ਕਿਸ਼ਤਾਂ ਤੇ ਵੀ ਮਿਲਦਾ। ਇਹ ਸੂਟ ਮੰਨ ਲਓ ਜੇ 1900 ਰੁਪਏ ਲੈਣਾ, ਪੈਸੇ ਅੱਜ ਦੇ ਜੋ ਤਾਂ ਵੀ 1900 ਦਾ ਤੇ ਸਾਲ ਨੂੰ ਦੇਣਾ ਤਾਂ ਵੀ 1900 ਦਾ ਹੀ ਹੈ।
ਮਤਲਬ ਜੇ ਤੁਸੀਂ ਬਜਾਜ ਕਾਰਡ ਲੈ ਕੇ ਆਉਂਦੇ ਹੋ, ਬਜਾਜ ਕਾਰਡ ਲੈ ਕੇ ਆ ਜਾਓ, ਜਿੰਨਾ ਮਰਜ਼ੀ ਕੱਪੜਾ ਲੈ ਜਾਓ, ਕਿਸ਼ਤਾਂ ਦੇ ਕੱਪੜਾ ਵੀ ਤੁਹਾਨੂੰ ਦੇ ਦਿਆਂਗੇ।
ਵੱਡਾ ਫਾਇਦਾ, ਵੱਡੀ ਆਫਰ ਹੈ।
ਕਰ ਲਓ, ਜਿੱਦਾਂ ਜਿੱਦਾਂ ਦਿਨ ਦੀਆਂ ਸੂਈਆਂ ਟਾਈਮ ਪੀਸ ਦੀਆਂ ਘੁੰਮ ਰਹੀਆਂ, ਉਦਾਂ ਉਦਾਂ ਕਸਟਮਰ ਬਾਬੇ ਦੀ ਹੱਟੀ ਤੇ ਆਈ ਜਾਂਦਾ। ਲੋਕ ਤਾਂ ਦੂਰੋਂ ਦੂਰੋਂ ਆ ਗਏ ਕਿਉਂਕਿ ਫਾਇਦੇ ਹੋ ਰਹੇ। ਤੁਸੀਂ ਵੀ ਆ ਜਾਓ ਬਾਬੇ ਦੀ ਹੱਟੀ ਤੇ, 15 ਦਿਨ ਦੀ ਬਹੁਤ ਵੱਡੀ ਸੇਲ ਚੱਲ ਰਹੀ ਆ।
ਦੇਖੋ ਭਾਜੀ ਸੂਟ ਰਾਜਾ ਰਾਣੀ, ਭਾਜੀ ਰਾਜਾ ਰਾਣੀ ਵਾਲਾ ਸੂਟ ਜੇ, ਠੀਕ ਹੈ ਨਾ?
ਹਾਂਜੀ,
ਤੇ ਰੇਟਾਂ ਦਾ ਚੈਲੰਜ ਹੈ, ਨਾ 800, ਨਾ 1000, ਨਾ 1200, ਭਾਜੀ 200 200 ਰੁਪਏ ਸੂਟ ਦੇ ਰਹੇ ਆ।
ਸੋ ਆ ਚੈੱਕ ਕਰ ਲਓ, ਸਾਰੇ ਦੁਕਾਨਦਾਰ 7-700, 8-800, 6-600, ਇੱਥੇ 2-200 ਰੁਪਏ ਚ
ਜਿਹਨੂੰ ਚਾਹੀਦਾ ਲੈ ਜਾਓ ਬਈ। ਓਪਨ ਚੈਲੰਜ ਦੇ ਨਾਲ ਕੱਪੜਾ ਵਿਕਣ ਦੀ ਗਾਰੰਟੀ।
ਕਟਰਾਈ ਦਾ ਸੂਟ।
ਕੱਪੜਾ ਕਿਸ਼ਤਾਂ ਤੇ ਲੈ ਜਾਓ, ਕੱਪੜਾ ਨਾ ਵਿਕੇ ਵਾਪਸ ਕਰ ਜਾਓ। 200 200 ਰੁਪਏ ਸੂਟ ਦਾਂਗੇ, 200 200 ਰੁਪਏ 'ਚ ਰਾਜਾ ਰਾਣੀ ਸੂਟ
ਦੇਖੋ ਰੰਗ ਇਹਦੇ ਵਿੱਚ ਬਹੁਤ ਸਾਰੇ ਮਿਲ ਜਾਣੇ ਆ 2-200 ਰੁਪਏ ਚ ਸੈਲਫ ਸੂਟ।
200 200 ਰੁਪਏ 'ਚ। ਆਹ ਦੇਖੋ ਭਾਜੀ ਵੈਲਵਟ, ਬਾਜ਼ਾਰ 'ਚ ਕੋਈ 800 ਦਿੰਦਾ, ਕੋਈ 1000 ਦਿੰਦਾ, ਆਪਾਂ 1000 ਦੇ 5 ਦਿੰਦੇ ਆ, 200 ਰੁਪਏ ਦਾ ਸੂਟ ਦਿੰਦੇ ਆ।
ਹਾਂਜੀ, ਆ ਵੀ ਦੇਖੋ 6-6, 7-700 ਵਾਲਾ ਸੂਟ 2-200 ਰੁਪਏ ਚ ਕਰਤੇ, 1000 ਦੇ 5 ਸੂਟ ਲੈ ਜਾਓ।
200 ਰੁਪਏ ਦਾ ਸੂਟ ਭਾਜੀ। ਆਹ ਚੱਕੋ ਭਾਜੀ 200 ਰੁਪਏ ਜੀ। ਆਹ ਲੋ ਭੈਣ ਜੀ 200 ਰੁਪਏ ਜੀ। ਆਹ ਦੇਖੋ 200 ਰੁਪਏ ਦਾ ਸੂਟ, 200 ਰੁਪਏ 'ਚ ਵੈਲਵਟ ਦਾ ਸੂਟ। 23 ਨਵੰਬਰ 2025 ਦੀ ਸੇਲ 15 ਦਿਨ ਦੀ ਲਾਈ ਹੋਈ ਹੈ। ਵੱਡਾ ਫੇਰਾ ਦੇ ਰਹੇ ਹਾਂ, 200 ਰੁਪਏ ਸੂਟ ਕਰਤਾ ਜੀ।
ਸੋ ਕਲਰ ਇਹਦੇ ਵਿੱਚ ਕਾਫੀ ਆ, ਡਿਜ਼ਾਈਨ ਬਹੁਤ ਆ, 200 ਰੁਪਏ ਦੇ ਵਿੱਚ ਲੈ ਜਾਓ ਇਹ ਵੀ ਤੁਸੀਂ।
ਭਾਜੀ ਤੁਸੀਂ ਲੈਣੇ ਦੇਣ ਲੈਣ ਲਈ ਸੂਟ ਕਢਾਈ ਵਾਲੇ, ਜਿਹੜਾ 500 600 ਰੁਪਏ, ਆ ਵੀ 200 ਰੁਪਏ ਕਰਤੇ ਆ।
ਦੇਖੋ ਜਿਹਨੇ ਵਿਆਹ ਸ਼ਾਦੀ ਦਾ ਕੱਪੜਾ ਦਾਜਬਰੀ ਦੇਣ ਲੈਣ ਕਰਨਾ, ਇਹ ਸੂਟ ਤੁਹਾਨੂੰ 2-200 ਰੁਪਏ।
ਚੱਕੋ 200 ਰੁਪਏ, ਚੱਕੋ 200 ਰੁਪਏ, ਵੱਡੇ ਫੇਰੇ 200 ਰੁਪਏ। ਆ ਲੋ ਭਾਜੀ ਪਿਓਰ ਮਸਲੀਨ ਦਾ ਸੂਟ 300 ਰੁਪਏ। ਭਾਜੀ ਮਸਲੀਨ 300 ਦੀ, ਕਢਾਈ ਕੀਤਾ ਹੋਇਆ ਪੀਸ 300 ਰੁਪਏ ਦਾ। ਆ ਲੋ ਫੜੋ ਜੀ, ਲੈ ਜਾਓ।
ਦੇਖੋ ਕੋਈ ਇਹਨਾਂ ਨੂੰ 700, 800, 1000 1000 ਵਾਲੇ ਸੂਟ ਵੀ ਇੱਥੇ 900 ਰੁਪਏ ਨੂੰ।
ਭਾਜੀ ਆਹ ਦੇਖੋ 350, 350, 350, 350, 350 ਰੁਪਏ ਧਮਾਕੇ। ਭਾਜੀ ਆਹ ਦੇਖੋ ਬ੍ਰਾਂਡਡ ਗਿਜ਼ਾ ਕੋਟਨ 400 ਦੀ, ਵੱਡਾ ਫੇਰਾ।
ਹਾਂਜੀ,
ਆਹ ਦੇਖੋ 400 ਰੁਪਏ।
ਸੋ ਹਰ ਕਿਸੇ ਦਾ ਬਹੁਤ ਵੱਡਾ ਫਾਇਦਾ, ਕੋਈ ਨਵਾਂ ਕੰਮ ਸ਼ੁਰੂ ਕਰਨ ਵਾਲਿਆ, ਕੋਈ ਰੀਟੇਲਰ, ਕੋਈ ਦੁਕਾਨਦਾਰ, ਵਿਆਹ ਸ਼ਾਦੀ ਦਾ ਕੱਪੜਾ
ਆਹ ਦੇਖ ਲਓ ਨਾਲੋਂ ਨਾਲ ਸੇਲ 400 ਰੁਪਏ।
ਲਓ,
ਲੈ ਜਾਓ ਹੈਵੀ ਤੋਂ ਹੈਵੀ ਸੂਟ।
ਜਿੰਨਾ ਮਰਜ਼ੀ ਕੱਪੜਾ ਲੈ ਜਾਓ, ਸੂਟਾਂ ਪਿੱਛੇ ਲੜਾਈਆਂ ਹੋਣੀਆਂ ਸ਼ੁਰੂ ਹੋ ਗਈਆਂ।
ਲੜਾਈਆਂ ਭਾਜੀ ਕਰਾ ਦੇਣੀਆਂ ਆਪਾਂ ਰੇਟਾਂ ਦੀਆਂ।
ਚੈਲੰਜ ਆ ਭਾਜੀ, ਚੈਲੰਜ ਆ, ਦੇਖ ਲਓ।
ਹਾਂਜੀ
ਸੂਟ ਖੁੱਲਦਾ ਬਾਅਦ ਚੋਂ, ਜਾਂਦਾ ਪਹਿਲਾਂ ਭਾਜੀ। ਪਿਓਰ ਬਰਬਰੀ, ਬਰਬਰੀ 500 ਦਾ ਸੂਟ।
ਹਾਂਜੀ, ਉਹ ਵੀ ਫੋਟੋ ਵਾਲਾ ਮਾਡਲ ਵਾਲਾ ਪੀਸ ਆ 500 ਰੁਪਏ ਦੇ ਵਿੱਚ।
ਆਹ ਚੱਕੋ 500, ਆਹ ਦੇਖੋ 500 ਚ ਲੜਾਈਆਂ ਭਾਜੀ, ਆਂਦਾ ਗਿਆ ਗੈਬ।
ਸੋ ਬਰਬਰੀ ਦੇ ਸੂਟ 1200 1500 ਵਾਲੇ 500-500 ਚ। ਆ ਦੇਖੋ ਸਵੇਰ ਤੋਂ ਹੀ ਕਸਟਮਰ ਆਏ ਹੋਏ ਆ, ਏਦਾਂ ਹੀ ਝੋਲੇ ਭਰੀ ਜਾਂਦੇ ਆ, ਫਾਇਦੇ ਵੱਡੇ ਹੋ ਰਹੇ ਆ।
ਆਹ ਦੇਖੋ ਭਾਜੀ, ਇੱਧਰ ਦੇਖੋ, 5 500, 5 500। ਆਹ ਲਓ ਮਸਲੀਨ 400 ਰੁਪਏ, ਹੈਵੀ ਜਾਲ 400 ਰੁਪਏ।
ਲਓ
ਆਹ ਦੇਖੋ 400 ਰੁਪਏ।
ਆ ਦੇਖੋ 400-400 ਰੁਪਏ ਦੇ ਵਿੱਚ ਮਸਲੀਨ ਦੇ ਸੂਟ,
ਆਹ ਦੇਖੋ ਓਪਨ ਚੈਲੰਜ ਨਾਲ ਜਾਲ ਵਾਲਾ ਸਿਮਰ ਦਾ ਸੂਟ, ਨਾਲ ਚੁੰਨੀ ਪਿਓਰ ਵਿਦ ਕਢਾਈ, 350 ਰੁਪਏ ਦਾ
350 ਸ਼ਿਮਰ ਦਾ ਸੂਟ, ਖਾਨੇ ਖਾਲੀ ਕਰ ਦਿਓ ਸਾਰੇ।
ਸਿਮਰ ਦਾ ਸੂਟ ਭਾਜੀ। ਆਹ ਚੱਕੋ 350,
ਆਹ ਦੇਖੋ 350 ਸ਼ਿਮਰ ਦੇ ਸੂਟ, ਲੈ ਜਾਓ ਲੈ ਜਾਓ, ਭਰ ਲਓ ਝੋਲੇ ਆਪਣੇ 350 ਦੇ ਵਿੱਚ।
350 ਰੁਪਏ।
ਸ਼ਿਮਰ ਦੇ ਸੂਟ ਦੇਖੋ ਸਾਰਿਆਂ ਨੇ ਕਲਾਵੇ ਭਰ ਰਹੇ ਆ। ਦੇਖੋ ਤੁਸੀਂ ਚੈੱਕ ਕਰ ਲਓ, ਇੱਧਰ ਵੀ ਦੇਖ ਲਓ, ਮਿੰਟੋ ਮਿੰਟੀ ਝੋਲੇ ਭਰ ਰਹੇ ਲੋਕਾਂ ਨੇ, ਕਿਉਂਕਿ ਫਾਇਦੇ।
ਵੱਡੇ ਫਾਇਦੇ ਕਰਨੇ ਭਾਜੀ। ਆਹ ਦੇਖੋ ਓਪਨ ਚੈਲੰਜ ਭਾਜੀ, ਰੇਟ ਘੱਟ ਕਰਨ, ਆਪਣਾ ਆਪਣਾ ਗਰੁੱਪ ਹੈ, ਠੀਕ ਹੈ ਨਾ?
ਗਰਮ ਸੂਟ ਦੇਖੋ ਹੁਣ। ਹਾਂ ਹਾਂ ਜੀ,
ਸਿੱਧੀ ਗੱਲ, ਜਿੰਨੀ ਵੱਡੀ ਦੁਕਾਨ ਰੇਟ ਓਨਾ ਵੱਡਾ।
ਉਹਨਾਂ ਵੱਡਾ।
ਆਹ ਦੇਖੋ ਪੀਸ, ਪ੍ਰਿੰਟ ਦੇਖੋ ਪਿਓਰ ਸ਼ੋਲ ਦੇ ਨਾਲ, ਤੋਹਫੇ ਦੇਣ ਲੱਗਾ ਤੋਹਫੇ।
ਹਾਂਜੀ ਜੀ, 1200-1200 1400-1400 ਦੇ ਵਿਕਦੇ ਆ।
ਆਹ ਚੱਕੋ ਭਾਜੀ, ਵੱਡੀ ਨੇਰੀ ਆ ਲੱਗੀ, 350 ਰੁਪਏ ਆ ਪਿਆ ਜੀ।
ਹਾਂ, ਗਰਮ ਸੂਟ, ਗਰਮ ਸੂਟ ਵੀ 350 ਚ, ਉਹ ਵੀ ਫੋਟੋਆਂ ਵਾਲੇ ਪੀਸ, ਮੋਡ ਵਾਲੇ ਪੀਸ।
ਗਰਮ ਸੂਟ ਵੀ 350 ਰੁਪਏ,
ਆ ਚੈੱਕ ਦੇ, ਆ ਦੇਖੋ, ਆ ਦੇਖੋ 350 ਦੇ ਵਿੱਚ ਦੇਤਾ ਗਰਮ ਸੂਟ, ਲੈ ਜਾਓ
350 ਚ ਭਾਜੀ। ਆਹ ਦੇਖੋ ਭਾਜੀ, ਇੱਧਰ ਦੇਖੋ ਧਮਾਕੇ ਕੈਟਲੋਗ ਭਾਜੀ, 350 ਰੁਪਏ,
ਕੈਟਲੋਗ ਵਾਲੇ, ਲੈ ਜਾਓ। ਦੇਖੋ ਰੰਗ ਵੱਖੋ ਵੱਖਰੇ ਆ, ਡਿਜ਼ਾਈਨ ਵੱਖੋ ਵੱਖਰੇ, ਸ਼ਾਲ ਨਾਲ 350-300 ਚ ਦੇਤੇ, ਉਹ ਵੀ ਬ੍ਰਾਂਡਡ ਪੀਸ।
350 ਰੁਪਏ ਬ੍ਰਾਂਡਡ ਕੈਟਲੋਗ ਆ ਭਾਜੀ। ਆ ਦੇਖੋ, ਆਹ ਲੋ ਜੀ, ਚੱਕੀ ਚੱਲੋ, ਲੈ ਜਾਓ, ਲੈ ਜਾਓ ਭਾਜੀ, ਲੈ ਜਾਓ।
ਹਾਂਜੀ, ਸਾਰੇ ਪਾਸੇ ਆ ਦੇਖੋ, ਲੈ ਜਾਓ, ਇੱਧਰ ਦੇ ਦਿਓ, ਚੱਕੋ 350-300 ਦੇ ਵਿੱਚ।
ਆਹ ਲੋ ਫੜੋ ਜੀ, ਫੜੋ, ਲੈ ਜਾਓ। 350 ਜੋ ਪੂਰੇ ਪੰਜਾਬ ਦਾ ਧਮਾਕਾ, ਬ੍ਰਾਂਡਡ ਕੈਟਲੋਗ ਆ ਪਸ਼ਮੀਨਾ ਦੀਆਂ, ਚੱਕੋ ਲੈ ਜਾਓ, ਜਿੰਨਾ ਮਰਜ਼ੀ ਲੈ ਜਾਓ।
ਹਾਂ, ਕਲਰ ਬੜੇ ਸੋਹਣੇ ਆ, ਕਲਰ ਬੜੇ ਸੋਹਣੇ ਆ, ਰੇਟ ਘੱਟ 350 ਦੇ ਵਿੱਚ ਗਰਮ ਸੂਟ ਦੇ ਦਿੱਤੇ 350 ਚ।
16 16 16 ਸੂਟ, ਰੇਟਾਂ ਦਾ ਅਸਲ ਪਰਦਾ ਇਹਦੇ 'ਚ ਹੈ।
ਓਏ ਹੋਏ 1200 ਚ।
16 16 16 ਸੂਟ ਵਿਕਦਾ ਬਾਜ਼ਾਰ 'ਚ।
ਹਾਂਜੀ,
ਚੱਕੋ 650 ਰੁਪਏ ਦਾ।
ਓਏ ਹੋਏ 650, 650 ਦੇ ਵਿੱਚ ਦੇਤਾ 16 16 ਸੂਟ 650 ਦੇ ਵਿੱਚ, ਲੈ ਜਾਓ।
ਆਹ ਚੱਕੋ 650 ਚ। ਆਹ ਲਓ ਭਾਜੀ 650 ਚ, ਵੱਡੇ ਫਾਇਦੇ 650 ਚ।
ਦੇਖੋ ਇਹਦੇ ਵਿੱਚ ਰੰਗ ਹਰ ਤਰ੍ਹਾਂ ਦੇ ਆ,
ਆਹ ਦੇਖੋ ਭਾਜੀ, ਆਹ ਲਓ ਜੀ, ਆਹ ਲਓ, ਜਿੰਨਾ ਮਰਜ਼ੀ ਲੈ ਲਓ ਕੱਪੜਾ ਬਾਬੇ ਦੀ ਹੱਟੀ ਤੋਂ, ਪੂਰੇ ਪੰਜਾਬ ਦਾ ਧਮਾਕਾ ਭਾਜੀ।
ਵੰਡ ਕੇ ਲੈ ਜਾਓ 650-600 ਦੇ ਵਿੱਚ। ਆ ਦੇਖੋ,
ਆਹ ਦੇਖੋ ਮੋਰ ਆ ਗਏ, ਮੋਰ। ਇਹ ਆਹ ਲਓ ਮੋਰ, ਆਹ ਦੁਪੱਟਾ, ਇਹ ਲੋ ਰੰਗ ਨਾ 1500 ਨਾ 2500 ਦਾ ਸੂਟ।
ਮੋਰ ਵੀ 500 ਦੇ ਵਿੱਚ।
ਆਹ ਦੇਖੋ 500 ਚ ਗਿਆ।
ਉਹ ਤੁਹਾਡਾ ਭਲਾ ਹੋਵੇ।
ਚੱਕੋ ਮੋਰ 500 ਚ।
5-500 ਦੇ ਵਿੱਚ ਮੋਰ ਕਰਦੇ 5-500 ਚ। ਦੇਖੋ, ਜਿਹਨੇ ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰ, ਤੁਹਾਡੀਆਂ ਛੋਟੀਆਂ ਦੁਕਾਨਾਂ ਪਿੰਡਾਂ 'ਚ ਆ ਕੇ ਕੱਪੜਾ ਲੈ ਜਾਓ। ਇੰਨਾ ਸਸਤਾ ਕੱਪੜਾ ਕਿਸੇ ਨੇ ਦੇਣਾ ਨਹੀਂ। ਸੈੱਟ ਬਾਏ ਸੈੱਟ ਲੈਣ ਦੀ ਲੋੜ ਨਹੀਂ, ਭਾਵੇਂ ਇੱਕ ਇੱਕ ਲੈ ਜਾਓ, ਦੋ ਦੋ ਲੈ ਜਾਓ। ਜੇ ਪੈਸੇ ਨਹੀਂ, ਕਿਸ਼ਤਾਂ ਤੇ ਲੈ ਜਾਓ।
ਆਹ ਦੇਖੋ 16 1600, 18 1800 ਦੇ ਹੈਵੀ ਹੈਂਡ ਵਰਕ ਦੇ ਸਿਲਕ ਦੇ ਸੂਟ।
ਹਾਂਜੀ ਹਾਂਜੀ,
ਚੁੰਨੀਆਂ ਨਾਲ, ਰੰਗ ਚਾਰ, ਫਰੈਸ਼ ਸੌਦੇ, ਫਰੈਸ਼ 8-800 ਰੁਪਏ ਕਰਤੇ।
8-800 ਦੇ ਵਿੱਚ।
ਦੇਤਾ ਭਾਜੀ।
ਲਓ, ਹੈਂਡ ਵਰਕ ਕੀਤੇ ਹੋਏ ਹੈਵੀ ਪੀਸ 8-800 ਰੁਪਏ ਦੇ ਵਿੱਚ ਕਰ ਦਿੱਤਾ ਜੀ।
ਆਹ ਦੇਖੋ ਪੀਸ, ਆਹ ਦੇਖੋ ਤੋਹਫੇ 8-800 ਰੁਪਏ 'ਚ। ਆਹ ਦੇਖੋ ਚੀਜ਼ਾਂ ਬਣੀਆਂ ਹੋਈਆਂ, ਓਰੀਜਨਲ ਪੀਸ 8-800 ਰੁਪਏ 'ਚ।
ਹਾਂਜੀ,
ਬਾਬੇ ਦੀ ਹੱਟੀ ਦਾ ਵੱਡਾ ਫਾਇਦਾ 8-800 ਰੁਪਏ 'ਚ। ਜਲਦੀ ਕਰੋ ਅਗਰ ਲੈਣਾ, ਵੱਡਾ ਫਾਇਦਾ, ਆਣਾ ਪੈਣਾ ਬਾਬੇ ਦੀ ਹੱਟੀ ਤੇ। ਗੱਲਾਂ ਨਹੀਂ ਕਰਦੇ, ਵੱਡੇ ਫਾਇਦੇ ਦਿੰਦੇ ਆ। ਚੱਕੋ ਬਾਈ 350 ਰੁਪਏ ਚੁੰਨੀ ਪਿਓਰ ਦੀ।
ਦੇਖੋ, ਪਿਓਰ ਦੇ ਸੂਟ, ਪਿਓਰ ਦੀ ਚੁੰਨੀ, ਰੇਟ 350, ਗਰਮ ਸੂਟ, ਪ੍ਰਿੰਟ ਦੇਖੋ, ਡਿਜ਼ਾਈਨ ਦੇਖੋ, ਹਰ ਕਿਸੇ ਦਾ ਵੱਡਾ ਫਾਇਦਾ।
ਆਹ ਦੇਖੋ ਪੀਸ ਪਿਓਰ ਘੇਰਾ, ਜਿਹੜਾ ਬਾਜ਼ਾਰ 'ਚ 895, 995। ਆ ਲੋ ਚੱਕੋ 400 ਰੁਪਏ।
ਇਹ 400 ਵਿੱਚ ਕਰਦਾ।
ਹੋਲਸੇਲ ਦੇ ਰਹੇ ਆ, ਹੋਲਸੇਲ। ਆ ਦੇਖੋ 400 ਰੁਪਏ 'ਚ।
ਇਹ ਸੂਟ ਹਜ਼ਾਰ ਹਜ਼ਾਰ ਰੁਪਏ ਦੇ ਆ, ਇੱਥੇ 4-400 ਚ।
ਇਹ ਅੰਬੀ ਵਾਲਾ ਡਿਜ਼ਾਈਨ ਹੈਵੀ ਲੋ, ਇੱਥੇ ਹੋਲਸੇਲ ਚੱਲਦਾ ਭਾਜੀ। ਇਦਾਂ ਦੇ ਸਪੈਸ਼ਲ ਪੀਸ ਆ ਦੇਖੋ 550 ਰੁਪਏ 'ਚ।
ਹਾਂਜੀ
ਐਦਾਂ ਦੀਆਂ ਚੀਜ਼ਾਂ ਗਰਲਿਸ਼। ਦੇਖੋ ਪੀਸ ਬਣਿਆ ਹੋਇਆ 550 ਰੁਪਏ ਤੋਹਫੇ।
ਹਾਂਜੀ, ਦੇਖੋ, ਸੂਟ ਤਾਂ ਖੋਲ੍ਹਣ ਦਿੰਦੇ, ਪਹਿਲਾਂ ਹੀ ਲੈ ਲੈਂਦੇ ਕਿਉਂਕਿ ਪਤਾ ਰੇਟ ਭਾਈ।
ਚੱਕੋ 550 ਰੁਪਏ ਜੀ।
ਲਓ, ਆਹ ਦੇਖੋ, ਸੈੱਟ ਬਾਏ ਸੈੱਟ।
ਆਹ ਦੇਖੋ ਇੱਕ ਤੋਂ ਇੱਕ ਧਮਾਕਾ ਐਦਾਂ ਹੀ ਜਾਂਦਾ, ਵੱਡਾ ਫਾਇਦਾ। ਆਹ ਦੇਖੋ 550 ਚ ਖਲਾਰੇ ਪਾਤੇ।
ਸੋ 550-500 ਦੇ ਵਿੱਚ ਲੈ ਜਾਓ।
ਆਹ ਦੇਖੋ ਭਾਜੀ ਪੀਸ, ਇੱਕ ਤੋਂ ਇੱਕ ਡਿਜ਼ਾਈਨ।
ਸੋ ਇਹ 15 ਦਿਨ ਇਦਾਂ ਹੀ ਸੇਲ ਚੱਲਣੀ ਆ, ਤੁਸੀਂ ਆ ਜਾਓ।
ਭਾਜੀ ਸਭ ਤੋਂ ਵੱਡੀ ਗੱਲ ਬਈ, ਵੀਡੀਓ 23 ਤਰੀਕ ਦੀ ਪਾਈ ਹੈ, 24 ਨੂੰ ਆ ਜਾਓ, 25 ਨੂੰ ਆ ਜਾਓ, 26 ਨੂੰ ਆਓਗੇ ਡਿਜ਼ਾਈਨ ਮੁੱਕ ਜਾਏਗਾ, ਪਰ ਵੈਰਾਈਟੀ ਹੋਰ ਨਵੀਂ ਮਿਲ ਜਾਏਗੀ।
ਹਾਂ,
ਆਹ ਚੈਲੰਜ ਹੈ 550 ਰੁਪਏ 'ਚ। ਆਹ ਦੇਖੋ ਬਰਬਰੀ ਭਾਜੀ, ਬਰਬਰੀ ਦੇਣ ਲੱਗਾ, ਬਰਬਰੀ
ਬਰਬਰੀ 2-2000 ਚ ਵਿਕਦੀ ਬਾਜ਼ਾਰ ਚ।
ਬਾਜ਼ਾਰ 'ਚ 2-2 ਹਜ਼ਾਰ 'ਚ ਵਿਕਦੀ ਹੈ। ਇਹ ਲੋ ਪੀਸ ਦੇਖੋ, ਸਾਹਮਣੇ ਫਰੈਸ਼ ਪੀਸ ਖੋਲ ਰਹੇ ਆ, ਤਾਜ਼ੇ ਪਕੌੜੇ।
ਹਾਂਜੀ,
ਆਹ ਚੱਕੋ ਡਿਜ਼ਾਈਨ ਭਾਜੀ, ਆਹ ਪਿਓਰ ਬਰਬਰੀ, ਆਹ ਸੂਟ, ਆਹ ਚੁੰਨੀ, ਆਹ ਰੰਗ 600 ਰੁਪਏ ਦਾ।
ਰੇਟ ਕੀ ਇਹਦਾ? ਲੈ, 2-2000 ਵਾਲੇ ਬਰਬਰੀ ਦੇ ਸੂਟ ਵੀ 6-600 ਚ।
ਆਹ ਦੇਖੋ ਪੀਸ, ਓਏ ਹੋਏ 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 ਹੋਏ,
ਇਹਨੂੰ ਪਾਕਿਸਤਾਨੀ ਕਹਿ ਕੇ 15-1500, 2-2000 ਚ ਵੇਚਦੇ।
ਉਹ ਲੁੱਟੀ ਜਾਂਦੇ ਦੁਕਾਨਦਾਰ, ਸਿੱਧੀ ਜੀ ਗੱਲ ਹੈ।
ਉਧਰ ਦੇਖੋ, ਉਧਰ ਦੇਖੋ ਕਿੱਦਾਂ ਜੀ।
ਚੱਕੋ 500 ਰੁਪਏ ਦਾ, ਆ ਲੋ 500 ਰੁਪਏ ਦਾ, ਆ ਲੋ।
ਆ ਦੇਖੋ, ਆ ਲਓ, 5-500 ਦੇ ਵਿੱਚ ਪਾਕਿਸਤਾਨੀ ਸਾਰੇ ਹੀ ਲੈ ਜਾਓ, ਚੱਕੋ ਪਾਕਿਸਤਾਨੀ
ਆਹ ਦੇਖੋ 800 ਰੁਪਏ ਚ ਹੈਂਡ ਵਰਕ ਸਿਲਕ ਦਾ।
ਜੀ।
ਇੱਕ ਤੋਂ ਇੱਕ ਡਿਜ਼ਾਈਨ ਲੈ ਜਾਓ। ਆਹ ਸੂਟ ਜਿਹੜਾ ਬਾਜ਼ਾਰ 'ਚ 1300 1400 ਮਿਲਦਾ ਨਾ, ਕਢਾਈ ਦੇ ਨਾਲ ਬਰਬਰੀ ਦਾ, ਇੱਥੇ ਹੋਲਸੇਲ ਹਰ ਸੂਟ ਦਾ ਰੇਟ ਵੱਖਰਾ, ਧਮਾਕਾ।
ਹਾਂਜੀ ਹਾਂਜੀ,
ਆ ਲੋ, ਆਹ ਸੂਟ ਆ ਦੁਪੱਟਾ ਭਾਜੀ, ਚੈਲੰਜ 450 ਰੁਪਏ। ਆ ਲੋ 450 ਰੁਪਏ।
450 ਦੇ ਵਿੱਚ, ਉਹ ਤੇਰਾ ਭਲਾ ਹੋਵੇ, 450 ਦੇ ਵਿੱਚ ਲੈ ਜਾਓ।
ਆ ਲੋ ਚੱਕੋ 450 ਰੁਪਏ।
ਸਾਡੇ ਦੇਖੋ ਦੁਕਾਨ ਸਾਰੀ ਖਾਲੀ, ਖਾਨੇ ਖਾਲੀ, ਚੱਕੋ ਹਜ਼ਾਰ ਹਜ਼ਾਰ ਵਾਲੇ ਸੂਟ ਵੀ 450।
ਆ ਚੱਕੀ ਚਲੋ 450 ਰੁਪਏ। ਆਹ ਦੇਖੋ, ਆ ਲੋ ਭਾਜੀ 2-2 ਹਜ਼ਾਰ ਵਾਲੇ 25-25 ਵਾਲੇ ਸੂਟ 8-800 ਰੁਪਏ, hand work 8-800 ਰੁਪਏ।
ਆਹ ਦੇਖੋ red suit, wedding suit red hand work ਵਾਲੇ 2-2000, ਇੱਥੇ 8-800 ਦੇ ਵਿੱਚ।
ਆਹ ਦੇਖੋ 8-800 ਰੁਪਏ। ਆ ਇੱਧਰ ਇਹ ਸੂਟ ਆ ਭਾਜੀ, ਕਾਪੀਆਂ ਨਹੀਂ, ਗੱਤਾ ਪੈਕ ਸੂਟ ਨਹੀਂ ਵੇਚਦੇ ਆਪਾਂ।
ਹਾਂਜੀ ਹਾਂਜੀ
ਐਦਾਂ ਦੇ ਹੈਂਡ ਵਰਕ ਡਿਜ਼ਾਈਨਰ ਬਾਜੂ ਵਰਕ ਦੇ ਨਾਲ ਸਿਲਕ ਦੇ ਸੂਟ 8-800 ਰੁਪਏ।
ਹਾਂਜੀ,
ਆ ਵੀ ਚੱਕੋ 8-800 ਰੁਪਏ। ਇਹ ਲੋ ਗਲਾਸ ਦਾ ਸੂਟ 600 ਰੁਪਏ, ਚੱਕੋ 600 ਰੁਪਏ।
ਲਓ ਜਿੰਨਾ
ਆ ਲੋ ਚੱਕੋ 600 ਰੁਪਏ। ਜਿਹੜਾ ਬਾਜ਼ਾਰ 'ਚ 2500 ਦਾ ਨਾ, 2500 ਦਾ ਕਰੇਬ ਦਾ ਆਹ ਸੂਟ, ਆਹ ਦੁਪੱਟਾ, ਆ ਲੋ 800 ਰੁਪਏ।
ਲਓ ਆਹ ਦੇਖੋ 25-2500 ਵਾਲੇ ਸੂਟ 8-800 ਰੁਪਏ ਚ ਕਰਤੇ ਆ।
ਆ ਦੇਖ ਲਓ ਨੇੜੇ ਕਰਕੇ ਆਪਣੇ ਆਪਣੇ ਸ਼ਹਿਰ 'ਚ ਫੋਟੋਆਂ ਖਿੱਚ ਕੇ ਦਿਖਾ ਲਓ। 800 ਬਾਬੇ ਦੀ ਹੱਟੀ ਤੇ ਆ। ਲਓ
ਲਓ 2500 ਵਾਲਾ ਵੀ 800 ਚ ਕਰਤਾ। ਤੁਸੀਂ ਦੇਖ ਲਓ ਸਾਰੇ ਕਸਟਮਰ ਬੜੇ ਇੱਥੇ ਖੁਸ਼ ਆ, ਆਏ ਆ। ਉਧਰ ਵੀ ਦੇਖੋ ਹੈਵੀ ਹੈਵੀ ਸੂਟਾਂ ਨਾਲ ਝੋਲੇ ਭਰ ਲਏ ਵੀ ਤੁਸੀਂ ਵੀ ਆ ਜਾਓ, ਵੱਡੇ ਫਾਇਦੇ ਕਰਨੇ।
ਆਹ ਦੇਖੋ ਭਾਜੀ ਸੈਲੀਬ੍ਰਿਟੀ ਆਰਟੀਕਲ, ਪਹਿਲਾਂ ਚੀਜ਼ ਦੇਖੋ। ਇਹ ਆ ਗਿਆ ਸੂਟ, ਬਾਜੂ ਦੁਪੱਟਾ ਦੇਖੋ, ਠੀਕ ਹੈ।
ਫਰੰਟ ਸਾਰਾ ਆ।
ਇਹਦੇ ਨਾਲ ਭਾਜੀ ਇੱਕ ਆਰਟੀਕਲ ਆਹ ਦੇਖੋ, ਕਿੰਨੇ ਦਾ?
1500 ਦਾ ਸੂਟ, 1500 ਦਾ।
ਆ ਲੋ ਆਹ ਦੇਖੋ, ਛੱਡਣਾ ਕਿਸੇ ਨੇ ਨਹੀਂ ਭਾਜੀ, ਮੈਂ ਰੇਟ ਹੀ ਦੱਸਣਾ ਨਾ, ਫੜ ਕੇ ਰੱਖਣਾ ਸੂਟ।
ਉਹ ਛੱਡਤਾ ਦੇਖੋ ਸਾਰਿਆਂ ਨੇ।
ਆ ਦੇਖੋ ਐਦਾਂ ਦੇ ਸੈਲੀਬ੍ਰਿਟੀ ਚੁੰਨੀਆਂ ਪਿਓਰ ਦੀਆਂ ਬਾਈ, ਖਾਨਾ ਹੀ ਕੱਢਦੇ, ਖਾਨਾ ਹੀ ਖਾਨਾ ਕੱਢਦੇ, ਖਾਨਾ।
ਹਾਂ, ਰੇਟ ਦੱਸ ਦਿਓ।
450 ਰੁਪਏ।
ਉਹ ਤੇਰਾ ਭਲਾ, 450 400 ਦੇ ਵਿੱਚ।
ਆ ਚੱਕੋ 450,
ਲਓ ਤਾਂ ਇਹ ਬੁਟੀਕਾਂ ਵਾਲੇ ਪੀਸ ਆ, ਬੁਟੀਕਾਂ ਵਾਲੇ ਪੀਸ 450 400 ਚ।
ਚੱਕੋ 450 ਰੁਪਏ।
ਇੱਧਰ ਦੇਖ, ਆ ਦੇਖ, ਇੱਧਰ ਦਾ ਸੂਟਾਂ ਪਿੱਛੇ ਲੜੀ ਜਾਂਦੇ, ਸੂਟਾਂ ਪਿੱਛੇ ਦੇਖੋ।
ਭਾਜੀ ਰੇਟਾਂ ਦੀ ਇੱਥੇ ਕੋਈ ਲੁੱਟ ਨਹੀਂ, ਰੇਟਾਂ ਦੀ ਇੱਥੇ ਕੋਈ ਲੁੱਟ ਨਹੀਂ, ਰੇਟਾਂ ਦਾ ਵੱਡਾ ਫਾਇਦਾ।
ਆਹ ਦੇਖੋ
ਚੱਕੋ 400 ਰੁਪਏ।
400-400 ਦੇ ਵਿੱਚ। ਜਿਹਨੇ ਵਿਆਹ ਸ਼ਾਦੀ ਦਾ ਕੱਪੜਾ ਲੈਣਾ, ਦਾਜ ਬਰੀ ਦੇਣ ਲੈਣ ਕਰਨਾ, ਆ ਜਾਓ ਭਾਈ। 12-1200 ਦੇ ਸੂਟ 400-400 ਚ ਕਰ ਦਿੱਤੇ ਆ।
ਆਇਓ ਭਾਜੀ ਤੁਹਾਨੂੰ ਅੱਗੇ ਦਿਖਾਣੇ ਆ ਤੋਹਫੇ, ਆਇਓ ਤੁਹਾਨੂੰ ਤੋਹਫੇ ਦਿਖਾਈਏ। ਇੱਧਰ ਆਇਓ, ਜਿਹੜਾ ਬਾਜ਼ਾਰ 'ਚ 5500 ਰੁਪਏ ਦਾ ਸੂਟ, ਫਿਰ ਇਹਨੂੰ ਸੇਲ 'ਚ ਲਾ ਕੇ ਕਹਿੰਦਾ 3000 ਦਾ। ਉਹ ਇਹ ਸਮਝਾਉਣਾ ਚਾਹੁੰਦਾ ਮੈਂ ਭੈਣਾਂ ਭਰਾਵਾਂ ਨੂੰ ਸੱਚ ਗੱਲ।
ਹਾਂਜੀ
ਆ ਪਹਿਲਾਂ ਪੀਸ ਦੇਖੋ, ਆਹ ਦੇਖੋ ਸੂਟ, ਆਹ ਲਓ ਇਹਦੀ ਚੁੰਨੀ ਦੇਖੋ ਕੱਢੀ ਹੋਈ ਪੂਰੀ।
ਹਾਂਜੀ ਹਾਂਜੀ
ਭਾਜੀ ਇਹ 1200 ਰੁਪਏ ਦਾ ਹੋਲਸੇਲ ਹੈ, 1200 ਰੁਪਏ ਹੋਲਸੇਲ ਭਾਜੀ ਦੇਣਾ ਆਪਾਂ।
ਹਾਂਜੀ, ਆਪਣਾ ਰੇਟ 1200 ਦੇਣਾ ਤੁਸੀਂ ਇਹ। ਦੇਖੋ ਜਿਹੜੇ 2-2000 2200 25-2500 ਵਾਲੇ 12-1200 ਦੇ ਵਿੱਚ ਕਰਤੇ ਇੱਥੇ।
ਆਹ ਦੇਖੋ ਭਾਜੀ ਪੀਸ 1000 ਰੁਪਏ ਚ, ਹੈਵੀ ਹੈਂਡ ਵਰਕ, ਵੱਡਾ ਫਾਇਦਾ। ਬਾਕੀ ਇਹਦੇ ਨਾਲ ਦੀਆਂ ਚੀਜ਼ਾਂ ਇੱਥੇ ਬਹੁਤ ਨੇ, ਆਣਾ ਪੈਣਾ ਤੁਹਾਨੂੰ ਬਾਬੇ ਦੀ ਹੱਟੀ ਤੇ। ਸੇਲ ਲਾਈ ਪਈ ਹੈ, ਕੱਲਾ ਕੱਲਾ ਸੂਟ ਖੋਲ ਕੇ ਦਿਖਾ ਰਹੇ ਆ, ਠੀਕ ਹੈ ਜੀ, ਵੱਡੇ ਫਾਇਦੇ ਹੋਣਗੇ।
ਹਾਂਜੀ,
ਇਦਾਂ ਦੇ ਪੀਸ ਦੇਖੋ 1400 ਰੁਪਏ ਰੇਂਜ। ਆਹ ਦੇਖੋ ਪੀਸ ਪਿਓਰ ਓਰੀਜਨਲ ਡਿਜੀਟਲ ਦੇ ਉੱਪਰ 1400 ਰੁਪਏ ਦਾ ਸੂਟ, ਦੇਸੀ ਘਿਓ ਕੱਪੜਾ।
ਆਹ ਵੀ ਦੱਸੋ ਤਾਜ ਮਹਿਲ ਬਣਿਆ, ਬੜਾ ਸੋਹਣਾ ਹੈਂਡ ਵਰਕ ਕੀਤਾ ਹੈਗਾ।
ਭਾਜੀ ਇਹ ਤਾਜ ਮਹਿਲ ਹੈਂਡ ਵਰਕ ਵਾਲਾ ਆ, ਹੈਂਡ ਵਰਕ ਦੇ ਨਾਲ ਤਾਜ਼ਾ ਤਾਜ਼ਾ ਭਾਜੀ 2000 ਰੁਪਏ ਦਾ।
5000 ਦਾ। ਲਓ, ਤਾਜ ਮਹਿਲ ਵੀ ਤੁਹਾਨੂੰ 2000 ਦੇਣਾ, ਉਹ ਵੀ ਹੈਂਡ ਵਰਕ ਕੀਤਾ ਹੋਇਆ।
ਗਰਲਿਸ਼ ਪੀਸ ਭਾਜੀ, ਬ੍ਰਾਂਡ ਬਰਬਰੀ ਦੇ ਉੱਪਰ ਪ੍ਰੋਪਰ ਹੈਂਡ ਦੇ ਕੰਮ, ਐਦਾਂ ਦੇ ਨਜ਼ਾਰੇਦਾਰ ਦੁਪੱਟੇ ਭਾਜੀ ਜਿੱਥੇ ਮਰਜ਼ੀ 2500 ਦਾ ਮਿਲ ਜੂਗਾ, ਬਾਬੇ ਰੇੜੀ ਨੇ 1300 ਦਾ ਦੇਣਾ।
ਲਓ, 25-2500 ਵਾਲੇ ਵੀ 13-1300 ਦੇ ਵਿੱਚ ਸੂਟ ਦੇਣੇ ਆ।
ਤੋਹਫੇ ਕਰਾਤੇ ਆ ਤੋਹਫੇ। ਆਹ ਦੇਖ ਲਓ ਭੈਣ ਭਰਾ ਕੱਪੜਾ ਲੈ ਕੇ ਜਾ ਰਹੇ ਆ। ਇਹ ਜਿੰਨੇ ਭੈਣ ਭਰਾ ਨੇ ਭਾਜੀ, ਮੈਂ ਤੁਹਾਨੂੰ ਪਹਿਲਾਂ ਗੱਲ ਕਹੀ ਸੀ ਵੀ ਕੋਈ ਵੀ ਭੈਣ ਭਰਾ ਆਉਂਦਾ, ਪੜ੍ਹੇ ਲਿਖੇ ਬੰਦੇ ਆਉਂਦੇ ਆ, ਠੀਕ ਹੈ, ਲਿਫਾਫੇ ਭਰ ਰਿਹਾ, ਇਟ ਮੀਨ ਸਸਤਾ ਆ ਕੱਪੜਾ, ਸਸਤਾ ਦੇ ਰਹੇ ਆ ਆਪਾਂ, ਤਾਈ ਲੋਕੀ ਲੈ ਰਹੇ ਆ, ਆਪਾਂ ਜ਼ਬਰਦਸਤੀ ਕਿਹਦਾ ਲਿਫਾਫਾ ਨਹੀਂ ਭਰਦੇ। ਪਰ ਮਸਲਾ ਕੀ ਹੈ ਵੀ ਤੁਸੀਂ ਆਪਣੇ ਰੇਟਾਂ ਦੀ ਪੰਜਾਬੀ 'ਚ ਦੱਸ ਰਿਹਾ, ਠੱਗੀ ਤੋਂ ਬਚ ਜਾਓ ਵੀ ਕੱਪੜੇ 'ਚ ਸਭ ਤੋਂ ਜ਼ਿਆਦਾ ਲੁੱਟ ਹੁੰਦੀ ਹੈ। ਕੋਈ ਬੰਦਾ ਵੀ ਵੀਡੀਓ ਦੇ ਵਿੱਚ ਆ ਕੇ ਗੱਲ ਕਹੂਗਾ ਨਹੀਂ, ਮੈਂ ਕਹਿੰਦਾ, ਕਿਉਂਕਿ ਮੈਂ ਨਾ ਛਿੱਲ ਲਾਉਣਾ ਤੇ ਨਾ ਲਾਉਣ ਦੇਣੀ ਹੈ।
ਨਾ ਲਾਉਣ ਦੇਣੀ ਆ।
ਮੈਂ ਦੇਣੇ ਇਦਾਂ ਦੇ ਪੀਸ 8-800 ਰੁਪਏ, ਜਿਹਨੂੰ ਚਾਹੀਦਾ ਲੈ ਕੇ ਜਾਓ। ਕਿਸੇ ਭੈਣ ਭਾਈ ਦੇ ਘਰੇ ਵਿਆਹ ਸ਼ਾਦੀ ਹੈ, ਅਸੀਂ ਕਰਾਂਗੇ ਕੱਪੜੇ ਦੇ ਵਿੱਚ ਰੇਟਾਂ ਦੀ ਫੁੱਲ ਸਪੋਰਟ। ਜਿਹਨੇ ਕਰਨਾ ਕੱਪੜੇ ਦਾ ਕੰਮ ਉਹ ਆਓ ਬਾਬੇ ਦੀ ਹੱਟੀ ਤੇ, ਨਾ ਵਿਕੇ ਕੱਪੜਾ ਦੇਖ ਲਓ ਵਾਪਸ ਮੈਨੂੰ ਨਵਾਂ ਦਾਂਗਾ। ਪੈਸੇ ਨਹੀਂ ਹੈਗੇ, ਬਜਾਜ ਦਾ ਕਾਰਡ ਲਿਆਓ, ਸਾਲ 'ਚ ਪੈਸੇ ਦੇ ਦੇਣਾ। ਰੇਟ ਹੋਲਸੇਲ ਦਾ, ਸੈੱਟ ਲੈਣ ਦੀ ਲੋੜ ਨਹੀਂ, ਕੱਲਾ ਕੱਲਾ ਪੀਸ ਲੈ ਜਾਓ, ਨਾ ਵਿਕਿਆ ਵਾਪਸੀ। ਇੰਨੀਆਂ ਵੱਡੀਆਂ ਆਫਰਾਂ ਕਿਸੇ ਨੇ ਨਹੀਂ ਦੇਣੀਆਂ, ਬਾਬੇ ਰੇਟ ਦਊਗੀ, ਫੁੱਲ ਕਰੂਗੀ ਭੈਣਾਂ ਭਰਾਵਾਂ ਦੀ ਸਪੋਰਟ। ਅਗਰ ਘਰ ਬੈਠਿਆ ਕਮਾਉਣੇ ਨਾ ਪੈਸੇ, ਜੁੜ ਜਾਓ ਬਾਬੇ ਦੀ ਹੱਟੀ ਦੇ ਨਾਲ। ਨੰਬਰ 9888804723, ਬਾਬੇ ਦੀ ਹੱਟੀ। ਸਤਿ ਸ੍ਰੀ ਅਕਾਲ ਜੀ।
ਸੋ ਆਜੋ ਜੀ, ਬਾਬੇ ਦੀ ਹੱਟੀ, ਬੱਸ ਅੱਡੇ ਸਾਹਮਣੇ, ਜਲੰਧਰ ਸ਼ਹਿਰ।